ਪਹਿਲਾਂ ਮੈਂ ਪੰਜਾਬ ਸਰਕਾਰ ਦੀ ਤੇ ਸੀਐਮ ਸਾਹਿਬ ਪੰਜਾਬ ਦੀ ਜਿਹੜੀ ਹੈਗੀ ਹੈ ਜ਼ੀਰੋ ਟੋਲਰੈਂਸ ਪਾਲਿਸੀ ਅਗੇਂਸਟ ਆਰਗੇਨਾਈਜ਼ ਕ੍ਰਾਈਮ ਦੀ ወਚਨ ਬੰਤਾ ਨੂੰ ਦਰਾਉਣਾ ਹੈ ਡੀਜੀਪੀ ਸਾਹਿਬ ਪੰਜਾਬ ਦੀ ਜਿਹੜੀ ਜ਼ੀਰੋ ਟੋਲਰੈਂਸ ਪਾਲਿਸੀ ਜਿਹੜੀ ਸਾਨੂੰ ਡਾਇਰੈਕਸ਼ਨ ਹੈਗੀ ਹੈ ਜ਼ੀਰੋ ਪਾਲਿਸੀ ਟੋਲਰੈਂਸ ਜਿਹੜੀ ਹੈਗੀ ਹੈ ਅਗੇਂਸਟ ਆਰਗੇਨਾਈਜ਼ ਕ੍ਰਾਈਮ ਨੂੰ ወਚਨ ਬੰਤਾ ਨੂੰ ਦਰਾਉਣਾ ਹੈਗਾ ਤੁਹਾਨੂੰ ਜਿਵੇਂ ਪਤਾ ਕਿ ਗੈਂਗਸਟਰਾਂ ਤੇ ਵਾਰ ਦੇ ਵਿੱਚ ਪਹਿਲਾਂ ਇੱਕ ਅਸੀਂ ਆਪਰੇਸ਼ਨ ਜਿਹੜਾ ਪ੍ਰਹਾਰ ਫੇਜ਼ 1 ਕੀਤਾ ਸੀ 32 ਘੰਟਿਆਂ ਦੇ ਵਿੱਚ ਉਹਦੇ ਵਿੱਚ ਸਾਨੂੰ ਬਹੁਤ ਸਫਲਤਾਵਾਂ ਹਾਸਲ ਹੋਈਆਂ ਸੀ ਬੜੇ ਵਾਂਟਡ ਕ੍ਰਿਮੀਨਲਸ ਨੂੰ ਉਹਦੇ ਵਿੱਚ ਅਰੈਸਟ ਕੀਤਾ ਗਿਆ ਸੀਗਾ ਬਹੁਤ ਵੱਡੀ ਮਾਤਰਾ ਦੇ ਵਿੱਚ ਹਥਿਆਰਾਂ ਦੀਆਂ ਤੇ ਨਸ਼ੇ ਦੀਆਂ ਕਿੱਪਾਂ ਬਰਾਮਦ ਕੀਤੀਆਂ ਗਈਆਂ ਸਨ ਪਬਲਿਕ ਦਾ ਫੀਡਬੈਕ ਬੜਾ ਪੋਜ਼ਿਟਿਵ ਸੀਗਾ ਉਸ ਨੂੰ ਮੱਦੇਨਜ਼ਰ ਰੱਖਦੇ ਹੋਏ ਹੁਣ ਪ੍ਰਹਾਰ ਆਪਰੇਸ਼ਨ ਜਿਹੜਾ ਹੈਗਾ ਉਹ ਫੇਜ਼ 2 72 ਘੰਟਿਆਂ ਲਈ ਲਾਂਚ ਕੀਤਾ ਗਿਆ ਸੀਗਾ ਤੇ ਅੱਜ ਇਹਦਾ ਦੂਜਾ ਦਿਨ ਹੈਗਾ ਅੱਜ ਦੂਸਰੇ ਦਿਨ ਦੇ ਵਿੱਚ ਅੱਜ ਮੈਂ ਸ਼ਲਾਘਾ ਕਰਾਂਗਾ ਐਸਐਸਪੀ ਹਮਰਸਾਦ ਬਹਾਦੀ ਦੀ ਸ਼੍ਰੀ ਸੁਹੇਲ ਮੀਰਤੀ ਤੇ ਇਹਨਾਂ ਦੀ ਸਾਰੀ ਐਂਟਾਇਰ ਟੀਮ ਡੀਐਸਪੀ ਯਦਵਿੰਦਰ ਐਸਐਚਓ ਚਾਟੀਵਿੰਦ ਆਪਣਾ ਹਰਚੰਦ ਤੇ ਇਹਨਾਂ ਨੇ ਜਿਹੜਾ ਅੱਜ ਇੱਕ ਜਿਹੜਾ ਮਾਰਚ 2025 ਦੇ ਵਿੱਚ ਤਰਨਤਾਰਨ ਦੇ ਵਿੱਚ ਜਗਦੀਪ ਨਾਮਕ ਇੱਕ ਵਿਅਕਤੀ ਦਾ ਕਤਲ ਕੀਤਾ ਗਿਆ ਸੀਗਾ ਉਸ ਦੇ ਵਿੱਚ ਇਹ ਮੁੱਖ ਦੋਸ਼ੀ ਸੀਗਾ ਤੇ ਇਸ ਦੇ ਨਾਲ ਦੇ ਤਿੰਨ ਚਾਰ ਬੰਦੇ ਉਸੇ ਵਿੱਚ ਗ੍ਰਿਫਤ ਸੀਗੇ ਗ੍ਰফতার ਹੋ ਚੁੱਕੇ ਸੀ ਤੇ ਇਹ ਇੱਕ ਮਤਲਬ ਤਕਰੀਬਨ 10 11 ਮਹੀਨਿਆਂ ਤੋਂ ਪਘੋੜਾ ਚੱਲਿਆ ਆ ਰਿਹਾ ਸੀਗਾ ਤੇ ਉੱਥੇ ਅੱਜ ਸਾਨੂੰ ਇਹ ਪਤਾ ਲੱਗਿਆ ਕਿ ਇਹ ਚਾਟੀਵੰਡ ਦੇ ਏਰੀਆ ਦੇ ਵਿੱਚ ਕਿਸੇ ਵਾਰਦਾਤ ਕਰਨ ਦੀ ਫਰਾਕ ਦੇ ਵਿੱਚ ਇਸ ਏਰੀਆ ਦੇ ਵਿੱਚ ਆਇਆ ਹੋਇਆ ਜਿਸ ਤਰ੍ਹਾਂ ਹੀ ਇਹ ਸਾਨੂੰ ਇਨਫੋਰਮੇਸ਼ਨ ਮਿਲਦੀ ਹੈ ਐਸਐਸਪੀ ਸਾਹਿਬ ਬਿਨਾਂ ਜਾਏ ਟਾਈਮ ਜਿਹੜਾ ਹੈਗਾ ਵੇਸਟ ਕੀਤੇ ਆ ਡੀਐਸਪੀ ਯਾਦਵਿੰਦਰ ਜੀ ਜਿਹੜੇ ਅਗਵਾਈ ਹੇਠ ਟੀਮਾਂ ਜਿਹੜੇ ਐਸਐਚਓ ਚਾਤੀਬਿੰਦ ਨੇ ਹਰਚੰਦ ਤੇ ਉਹਨਾਂ ਦੀਆਂ ਟੀਮਾਂ ਬਣਾਉਂਦੇ ਨੇ ਐਮਬੁਸ਼ ਤੇ ਨਾਕੇ ਲਾਈ ਜਾਂਦੇ ਨੇ ਜਦੋਂ ਇਸ ਨੂੰ ਇਹ ਜੋ ਜਾਣਕਾਰੀ ਪੁਖਤਾ ਸੀ ਕਿ ਇਹ ਸਕੂਟਰੀ ਦੇ ਉੱਤੇ ਹੈਗਾ ਇਹਦਾ ਹੁਲੀਆ ਸਾਡੇ ਕੋਲੇ ਆ ਚੁੱਕਿਆ ਸੀਗਾ ਜਿਸ ਤਰ੍ਹਾਂ ਹੀ ਇਸ ਨੂੰ ਰੁਕਣ ਦਾ ਇਸ਼ਾਰਾ ਕੀਤਾ ਹੈਗਾ ਤੇ ਇਸ ਨੇ ਭੱਜਣ ਦੀ ਕੋਸ਼ਿਸ਼ ਕੀਤੀ ਹੈਗੀ ਹੈ ਤੇ ਇਸ ਨੇ ਉਸ ਭੱਜਣ ਦੀ ਕੋਸ਼ਿਸ਼ ਨਾਕਾਮ ਕੋਸ਼ਿਸ਼ ਦੇ ਵਿੱਚ ਪੁਲਿਸ ਉੱਤੇ ਅਨਪਰੋਵੋਕਡ ਤਾਪੜ ਤੋਂ ਫਾਇਰਿੰਗ ਕੀਤੀ ਹੈਗੀ ਹੈ ਦਾ ਉਸ ਦੇ ਵਿੱਚ ਜਵਾਬੀ ਫਾਇਰਿੰਗ ਦੇ ਵਿੱਚ ਇਹ ਇੰਜਰਡ ਹੋਇਆ ਤੇ ਜਿਹੜਾ ਤੁਸੀਂ ਦੇਖਿਆ ਹੋਣਾ ਤੁਹਾਡੇ ਸਾਹਮਣੇ ਹੁਣੀ ਨੀਲੇ ਹਸਪੀਟਲ ਵਿੱਚ ਉਸ ਨੂੰ ਅਪਚਾਰ ਲਈ ਟਰਾਂਸਫਰ ਕਰ ਦਿੱਤਾ ਸਰ ਕਿੰਨੀਆਂ ਗੋਲੀਆਂ ਲੱਗੀਆਂ ਐਫਐਸਐਲ ਟੀਮ ਨੇ ਕਿੰਨੇ ਦੇਖਿਆ ਮਲਾਜਾ ਤੁਸੀਂ ਆਖਿਆ ਨਾ ਮੈਂ ਦੇਖਾਂ ਚਾਰ ਕਿੰਨੀਆਂ ਸਰ ਚਾਰ ਚਾਰ ਰੌਂਦ ਜਿਹੜੇ ਹੈਗੇ ਮੌਕੇ ਤੋਂ ਇੱਕ ਪਿਸਟਲ ਤੇ ਚਾਰ ਖੋਲ ਜਿਹੜੇ ਹੈਗੇ ਬਾਕੀ ਜਿਹੜੀ ਉਹਦਾ ਮੈਗਜ਼ੀਨ ਵਗੈਰਾ ਉਹ ਐਫਐਸਐਲ ਗਹਿਨ ਜਾਂਚ ਕਰ ਰਹੀ ਹੈ ਫਿਰ ਉਸ ਤੋਂ ਬਾਅਦ ਹੀ ਅ ਅ ਦੱਸੋ ਪਾ ਸਰ ਕੱਲਾ ਸੀ ਇਹ ਦੇ ਨਾਲ ਕੋਈ ਹੈ ਵੀ ਸੀ ਹੋਰ ਨਹੀਂ ਇਸ ਵੇਲੇ ਤਾਂ ਇਹ ਕੱਲਾ ਸੀਗਾ ਲੇਕਿਨ ਸਰ ਕਿੰਨਿਆ ਐਫ ਆਈਰ ਹਲੇ ਤਾਂ ਉਹਦੇ ਗੋਲੀ ਬੱਜੀ ਆ ਹੁਣ ਕੋਈ ਮਸੂਬਾ ਕੀ ਸੀਗਾ ਕੁਝ ਨਹੀਂ ਇਹਦੇ ਤਾਂ ਕ੍ਰਿਮੀਨਲ ਇਹਦੀ ਹਿਸਟਰੀ ਹੈਗੀ ਇੱਕ ਤਾਂ ਇਹਦੇ ਤੇ 302 ਦਾ ਪਰਚਾ ਹੀ ਹੈਗਾ ਤੇ ਇੱਕ ਇਸਤੇ ਐਨ ਡੀ ਪੀ ਐਸ ਦੇ ਪਰਚੇ ਵੀ ਹੈਗੇ ਨੇ ਸਰ ਕਿਸੇ ਗੈਂਗ ਦੇ ਨਾਲ ਵੀ ਸਬੰਧਤ ਹੈਗੇ ਹਲੇ ਪੁੱਛ ਕੇ ਚ ਤੋਂ ਪਤਾ ਲੱਗੇਗਾ ਕਿਉਂਕਿ ਹਲੇ ਤਾਂ ਆਪਾਂ ਨੂੰ ਇਹੀ ਕਿਉਂਕਿ ਇਹ ਤਰਨਤਾਰਨ ਦਾ ਵਾਂਟਡ ਕ੍ਰਿਮੀਨਲ ਸੀਗਾ ਤਾਂ ਇਸ ਦੇ ਬਾਰੇ ਜਿਹੜੀ ਹੈਗੀ ਹੈ ਕਿ ਇਹ ਇੱਕ ਮਤਲਬ ਕਤਲ ਦਾ ਦੋਸ਼ੀ ਹੈ ਤੇ ਉਦੋਂ ਦਾ ਫਰਾਰ ਚੱਲਿਆ ਆ ਰਿਹਾ ਤੇ ਉਸ ਦੇ ਉੱਤੇ ਹੀ ਅਸੀਂ ਨਾਕਾਬੰਦੀ ਤੇ ਇਸ ਨੂੰ ਘੇਰਨ ਦੀ ਕੋਸ਼ਿਸ਼ ਕੀਤੀ ਸੀ ਪਰ ਇਸ ਨੇ ਫਾਇਰਿੰਗ ਕੀਤੀ ਜਿਵੇਂ ਮੈਂ ਦੱਸਿਆ ਜਵਾਬੀ ਫਾਇਰਿੰਗ ਦੇ ਵਿੱਚ ਇੰਜਰਡ ਹੋਇਆ ਫਿਰ ਬਾਕੀ ਜਿਸ ਤਰ੍ਹਾਂ ਇਹ ਪੁਛੀਏ ਜੀ ਦੇ ਕਾਬਲ ਹੋਏਗਾ ਅਸੀਂ ਇਸ ਨੂੰ ਸਾਰਾ ਸਰ ਅੱਜ ਜਿਵੇਂ ਤੁਸੀਂ ਦੱਸਿਆ ਕਿ ਅੱਜ ਵੀ ਕੋਈ ਮਾਰਤੇ ਹੈਗਾ ਸੀ ਕਿ ਕੌਣ ਟਾਰਗੇਟ ਸੀ ਇਸ ਦਾ ਤੇ ਕਿਸ ਨਹੀਂ ਮੈਂ ਨਹੀਂ ਕਿਹਾ ਮਾਰਤੇ ਸਾਨੂੰ ਇਹ ਸੀਗਾ ਵੀ ਕਿਸੇ ਜੁਰਮ ਦੀ ਜੁਰਮ ਮਾਰਤੇ ਨਹੀਂ ਕਿਸੇ ਮਾਰ ਕਹੋ ਪੰਜਾਬੀ ਵਿੱਚ ਮਤਲਬ ਕਿਸੇ ਜੁਰਮ ਨੂੰ ਅੰਜਾਮ ਦੇਣ ਦੀ ਫਰਾਗ ਦੇ ਵਿੱਚ ਸੀਗਾ ਹੁਣੀ ਹੁਣ ਹਾਲੇ ਦਾ ਤੁਹਾਡੇ ਸਾਹਮਣੇ ਹੋਇਆ ਸਾਰਾ ਇਹ ਜਦੋਂ ਇਹ ਪੁੱਛਗੇ ਜਿਹਦੇ ਕਾਬਿਲ ਹੋਏਗਾ ਜਿਹਨ ਪੁੱਛਗੇ ਇਹਦਾ ਤਫਤੀਸ਼ ਦਾ ਹੀ ਮਸਲਾ ਹੈਗਾ ਜਿਸ ਤਰ੍ਹਾਂ ਆਏਗਾ ਤੁਹਾਨੂੰ ਅਪਡੇਟ ਕਰ ਦੇਵਾਂ ਠੀਕ ਹੈ ਜੀ ਠੀਕ ਹੈ